ਜਿਹੜੇ ਸੱਜਣ ਇਹ ਲੱਭਦੇ ਫਿਰਦੇ ਸੀ ਨਾ ਬਾਈ ਸਾਨੂੰ ਇਜ਼ਰਾਈਲ ਦਾ ਬੀਜ ਚਾਹੀਦਾ, ਸਰੋਂ ਦਾ ਸਾਨੂੰ ਮਿਲ ਨਹੀਂ ਰਿਹਾ। ਮਿੱਤਰੋ, ਇੱਕ ਕਿੱਲਾ ਲੱਭ ਲਿਆ ਤੁਹਾਡੇ ਵਾਸਤੇ, ਕੋਈ ਕਿੱਲੋ ਨਹੀਂ ਲੱਭਿਆ। ਪਿੰਡ ਠੂਲੀਵਾਲ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜੇ ਆ। ਧਰਮੇ, ਇਜ਼ਰਾਈਲ ਦਾ ਵੀ ਕਿਹੜਾ ਗਾ, ਜਿਹੜੇ ਸੱਜਣਾ ਨੇ ਨਹੀਂ ਦੇਖਿਆ ਉਹਨਾਂ ਨੂੰ ਦਿਖਾ ਦਿੰਨੇ ਆ। ਅੰਗੂਰਾਂ ਵਾਂਗੂ ਨਾ ਐ ਗੁੱਸੇ ਬਣੇ ਪਿਆ ਸਰੋਂ ਦੇ। ਇਹਦਾ ਨਿਕਾਲ ਕਿੰਨਾ, ਕਿੰਨੀ ਕੁ ਇਹਦੀ ਆਮਦਨ ਹੈ, ਤੁਹਾਨੂੰ ਸਾਰਾ ਕੁਝ ਨਾ ਬਾਈ ਰਾਜੀ ਦੱਸੂਗਾ। ਤੇ ਬਾਈ ਦੱਸਿਓ, ਇੱਕ ਕਿੱਲਾ ਤੁਸੀਂ ਨੇ ਬੀਜਿਆ ਤੇ ਇਹਦਾ ਨਿਕਾਲ ਕਿੰਨਾ ਕਾ ਮਤਲਬ?
ਹਾਂਜੀ। ਇਹ ਵੀਰੇ ਪੰਦਰਾਂ ਤੋਂ ਸੋਲਾਂ ਕੁਇੰਟਲ ਇੱਕ ਕਿੱਲੇ ਨਿਕਲਦੀ ਹੈ, ਇੱਕ ਕਿੱਲੇ ਨਿਕਲਦੀ ਹੈ।
ਪੰਦਰਾਂ ਤੋਂ ਸੋਲਾਂ ਕੁਇੰਟਲ ਇੱਕ ਕਿੱਲੇ ਦੀ। ਫਿਰ ਇਹ ਰੇਟ ਕੀ ਮਤਲਬ ਵਿਕਦੀ ਅੱਗੇ?
ਰੇਟ ਵੀਰੇ ਆਪਾਂ ਆਮ ਰੇਟ ਹੀ ਲਾਇਆ, ਜਿਹੜਾ ਆਮ ਰੇਟ ਸਰੋਂ ਦਾ ਵਿਕਦਾ ਇਸ ਟਾਈਮ ਛੇ ਹਜ਼ਾਰ ਨੂੰ ਵੀਰੇ ਕੁਇੰਟਲ ਵਿਕ ਰਹੀ ਹੈ।
ਹਾਂਜੀ। ਹੂੰ। ਕੁਇੰਟਲ ਵਿਕ ਰਹੀ ਹੈ, ਹਾਂ ਠੀਕ ਆ।
ਹਾਂ, ਉਹ ਹਿਸਾਬ ਨਾਲ ਹੀ ਆਪਾਂ ਲਾ ਕੇ ਚੱਲਿਆਂਗੇ ਵੀ ਇਹਦਾ ਆਪਾਂ ਵੱਖਰਾ ਰੇਟ ਕੋਈ ਨਹੀਂ ਲਾਇਆ, ਉਹ ਹਿਸਾਬ ਨਾਲ ਹੀ ਆਪਾਂ ਰੇਟ ਲਾਇਆਗਾ।
ਹਾਂਜੀ। ਹੂੰ
ਤੇ ਯਾਨੀ ਕਿ ਛੇ ਹਜ਼ਾਰ ਨੂੰ ਵਿਕ ਰਹੀ ਹੈਗੀ, ਤੇ ਇਹ ਸਰੋਂ ਦਾ ਯਾਨੀ ਕਿ ਵੀਰੇ ਉਦੋਂ ਜ਼ਿਆਦਾ ਵਿਕੂ।
ਹੂੰ ਓਕੇ।
ਹਾਂ
ਹਾਂ, ਉਹ ਆਮ ਸੇ ਨੂੰ ਤਾਂ ਆਮ ਵਿਕ ਰਹੀ ਹੈ, ਇਹਦਾ ਤਾਂ ਰੇਟ ਬਹੁਤ ਹੈ, ਹਨਾ ਬਈ?
ਹਾਂ, ਆਮ ਬਹੁਤ ਆ ਵੀਰੇ। ਹਾਂ ਹਾਂ
ਜੇ ਹੁਣ ਤੁਸੀਂ ਕੈਲਕੂਲੇਟਰ ਆਪ ਕਰਕੇ ਦੇਖ ਲਿਓ ਵੀ ਇੱਕ ਕਿੱਲੇ ਦੇ ਵਿੱਚੋਂ ਪੰਦਰਾਂ ਸੋਲਾਂ ਕੁਇੰਟਲ ਤੁਸੀਂ ਦੱਸੀ ਆ ਵੀ ਕਿੰਨੇ ਦੀ ਬਣ ਗਈ, ਹਨਾ?
ਹਾਂ, ਪੰਦਰਾਂ ਸੋਲਾਂ ਕੁਇੰਟਲ। ਹਾਂ ਤੇ ਹਾਂ ਵੀਰੇ, ਹਾਂ
ਤੇ ਬਈ ਮੈਨੂੰ ਇੱਕ ਗੱਲ ਦੱਸਿਓ, ਹੁਣ ਜਿਹੜੇ ਸੱਜਣ ਆਪਣੀ ਵੀਡੀਓ ਵੇਖ ਰਹੇ ਆ, ਉਹਨਾਂ ਦੇ ਵੀ ਦਿਲ ਦੇ ਵਿੱਚ ਚਾਹਣਾ ਵੀ ਯਾਰ ਇਹ ਬੀਜ ਅਸੀਂ ਵੀ ਬੀਜਣਾ, ਉਹਨਾਂ ਨੂੰ ਫਿਰ ਮਿਲੂ ਦਓਗੇ ਤੁਸੀਂ?
ਹਾਂ ਹਾਂਜੀ ਹਾਂ ਵੀਰੇ, ਵੀਹ ਦਵਾਂਗੇ ਆਪਾਂ, ਹਰੇਕ ਬੰਦੇ ਨੂੰ ਵੀਹ ਦਵਾਂਗੇ, ਕਿਸੇ ਨੂੰ ਨਿਰਾਸ਼ਾ ਨਹੀਂ ਮੋੜਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹੁਣ ਮੇਰੀ ਗੱਲ ਸੁਣ ਲੈ ਵੀਰੇ, ਆਪਣੇ ਕੋਲੇ ਯਾਨੀ ਕਿ ਮੇਰੇ ਕੋਲੇ ਬਹੁਤ ਆਰਡਰ ਆ ਗਏ, ਬਹੁਤ ਬੁਕਿੰਗ ਹੋ ਗਈ, ਕਿਉਂਕਿ ਰਿਸ਼ਤੇਦਾਰ ਵੀ ਆਉਂਦੇ ਨੇਗੇ ਬਹੁਤ ਦੂਰੋਂ, ਅੱਗੇ ਦੀ ਗਾਂਹ ਗਾਂਹ ਪਤਾ ਲੱਗੀ ਜਾਂਦਾ ਵੀ ਗੁੱਸੇ ਵਾਲੀ ਸਰੋਂ ਲੱਗੀ ਹੁੰਦੀ ਇੰਨੀ ਘੈਂਟ ਆ।
ਹੂੰ। ਠੀਕ ਹੈ ਜੀ। ਹੂੰ ਹੂੰ। ਹਾਂ ਹਾਂ।
ਮੇਰੇ ਕੋਲੇ ਬਹੁਤ ਵਧੀਆ ਆਰਡਰ ਆਏ ਪਏ ਨੇ, ਯਾਨੀ ਕਿ ਮੈਂ ਇਹ ਕਹਿਣਾ ਵੀ ਹਰੇਕ ਦੇ ਘਰੇ ਚਾਹੇ ਥੋੜੀ ਥੋੜੀ ਪਹੁੰਚ ਜੇ, ਕਿਲੋ ਕਿਲੋ ਪਹੁੰਚੇ, ਅੱਧਾ ਅੱਧਾ ਕਿਲੋ ਪਹੁੰਚੇ, ਹਰੇਕ ਦੇ ਘਰੇ ਪਹੁੰਚਾਉਣੀ ਹੈ।
ਹੂੰ। ਹਾਂ, ਪਹੁੰਚਾਉਣੀ ਆ।
ਹਾਂ ਵੀਰੇ,
ਤੇ ਮੈਨੂੰ ਹੁਣ ਇਹ ਦੱਸਿਓ ਵੀ ਤੁਹਾਨੂੰ ਇਹ ਕਿੰਨੀ ਕੁ ਮੁਸ਼ਕਲ ਨਾਲ ਮਿਲੀ ਸੀ?
ਮੈਂ ਤਾਂ ਵੀਰੇ ਮੈਂ ਤੁਹਾਨੂੰ ਪਤਾ ਗੱਲ ਕੀ ਆ, ਇਹ ਆਪਣਾ ਮਿੱਤਰ ਸੀਗਾ ਤੇ ਉਹਨੇ ਗਾਹਾਂ ਸਿਫਾਰਸ਼ ਪਾ ਕੇ ਮੈਨੂੰ ਇਹ ਬੀਜ ਦਵਾਇਆ ਸੀਗਾ, ਮੈਨੂੰ ਕਿਲੋ ਵੀ ਦਵਾਇਆ ਸੀ ਉਹ ਬੰਦੇ ਨੇ।
ਹੂੰ। ਹਾਂਜੀ। ਹੂੰ। ਕਿੰਨਾ ਕੁ ਵੀ ਦਵਾਤਾ ਸੀ? ਅੱਛਾ,
ਉਹ ਵੀ ਯਾਨੀ ਕਿ ਜਿਹੜਾ ਮੈਨੂੰ ਬੀਜ ਪਿਆ ਹੋਇਆ ਚਾਰ ਹਜ਼ਾਰ ਨੂੰ ਕਿਲੋ ਪਿਆ ਹੋਇਆ ਮੈਨੂੰ।
ਚਾਰ ਹਜ਼ਾਰ ਚ ਪੈ ਗਿਆ ਸੀ ਬਾਈ ਨੂੰ ਲਿਆਉਣ ਦੇ ਵਿੱਚ।
ਹਾਂ, ਜਿਹੜਾ ਮੈਨੂੰ ਸਾਰਾ ਖਰਚਾ ਪਾ ਕੇ ਮੈਨੂੰ ਬੀਜ ਮਿਲਿਆਗਾ, ਚਾਰ ਹਜ਼ਾਰ ਨੂੰ ਕਿਲੋ ਮਿਲਿਆ ਸੀਗਾ।
ਫਿਰ ਆਪਾਂ ਹੁਣ ਕੀ ਰੇਟ ਦਵਾਂਗੇ?
ਆਪਾਂ ਵੀਰੇ ਪੰਦਰਾਂ ਸੌ ਰੁਪਏ ਕਿਲੋ ਦੇਵਾਂਗੇ।
ਲੈ ਮਿੱਤਰੋ, ਪੰਦਰਾਂ ਸੌ ਰੁਪਏ ਨੂੰ ਕਿੱਲਾ ਕਿਲੋ, ਹਨਾ?
ਹਾਂ ਕਿਲੋ, ਹਾਂ ਵੀਰੇ,
ਤੇ ਤੁਸੀਂ ਬਾਈ ਤੋਂ ਬੀਜ ਲਿਜਾ ਸਕਦੇ ਹੋ, ਬਿਲਕੁਲ ਰੈਡੀ ਆ, ਥੋੜੇ ਦਿਨਾਂ ਤੱਕ ਬਾਈ ਨੇ ਕੱਟ ਲੈਣੀ ਆ। ਤੇ ਜਾਣੀ ਕਿ ਨਾ ਮੈਂ ਯਾਰ ਤੁਹਾਡੇ ਨਾਲ ਇੰਨਾ ਕੁ ਦਾਅਵਾ ਕਰਦਾ ਵੀ ਤੁਸੀਂ ਇੱਕ ਇੱਕ ਵਾਰੀ ਥੋੜੀ ਜਿਹੀ ਬੀਜ ਕੇ ਵੇਖੋ ਤੇ ਤੁਸੀਂ ਇਹ ਭੁੱਲ ਜਾਓਗੇ ਵੀ ਅਸੀਂ ਝੋਨਾ ਬੀਜਣਾ, ਹਨਾ?
ਹਾਂ ਝੋਨਾ ਵੀ ਕਣਕ ਬੀਜਦੇ ਕਣਕ।
ਬਹੁਤ ਹਾਂ, ਕਣਕ ਝੋਨਾ, ਹਨਾ?
ਹਾਂ
ਤੇ ਜਾਣੀ ਕਿ ਬਹੁਤ ਤੁਹਾਡੇ ਲਈ ਲਾਹੇਵੰਦ ਆ।
ਹਾਂ, ਲਾਹੇਵੰਦ ਹੈ।
ਕਰੋ ਸੰਪਰਕ, ਨੰਬਰ ਸਕਰੀਨ ਤੇ ਆ, ਪਿੰਡ ਜ਼ਿਲ੍ਹਾ ਬਰਨਾਲਾ।
ਠੁੱਲੀਵਾਲ, ਜ਼ਿਲ੍ਹਾ ਬਰਨਾਲਾ।
ਹਾਂ, ਬੰਨਾ ਬਾਈ ਦਾ ਰਾਜੀ ਆ।